ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਦੋਵਾਲ, ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ, ਬਲਕਾਰ ਸਿੰਘ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵੈੜਾਂ ਵਿਖਾਉਣੀਆਂ। ਇੱਕ ਜਿਹੜੀ ਤੁਸੀਂ ਸਾਹਮਣੇ ਦੇਖਣ ਦੇ ਜੇ, ਇੱਕ ਇਹ ਆ, ਪਹਿਲਾ ਸੂਆ ਜਿਹੜਾ ਇਹਨੇ ਸੂਣਾ ਹੈ ਹਜੇ, ਤੇ ਇੱਕ ਜਿਹੜੀ ਉਹ ਬੰਨੀ ਆ। ਦੋਵੇਂ ਗੱਭਣਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਪਸ਼ੂ ਕੁਛ ਆਉਣ ਤੋਂ ਪਹਿਲਾਂ ਜਿਹੜੇ ਵੀਰ ਜੀ ਹੁਣਾਂ ਦੇ ਵਿਕ ਗਏ ਆ ਤੇ ਖੁੱਲੀਆਂ ਛੱਡੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਉਹ ਪਰਿਵਾਰ ਸਭ ਠੀਕ ਆ? ਬਾਬਾ ਜੀ ਠੀਕ ਠਾਕ ਨੇ?
ਸਭ ਠੀਕ ਠਾਕ ਆ।
ਸਭ ਤੋਂ ਪਹਿਲਾਂ ਮੈਂ ਸਾਰੀ ਗੁਰੂ ਨਾਨਕ ਲੇਵਾ ਸੰਗਤ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਤੁਹਾਡਾ ਆਇਆਂ ਦਾ। ਚਲੋ ਮੇਲ ਤੇ ਮੇਰੇ ਖਿਆਲ ਮਹੀਨਾ ਤੋਂ ਵੱਧ ਹੀ ਹੋ ਗਿਆ ਸਮਾਂ, ਡੇਢ ਮਹੀਨਾ ਹੋ ਗਿਆ।
ਮਹੀਨਾ ਡੇਢ ਮਹੀਨਾ ਹੀ ਨਿਕਲ ਗਿਆ ਕਿ।
ਤੇ ਇਹ ਨਹੀਂ ਵੀ ਕੰਮ ਬੰਦ ਕੀਤਾ ਵਾ, ਵੱਛੀਆਂ ਆਈ ਜਾਂਦੀਆਂ ਸੀ, ਦੋ ਆਂਦੀਆਂ ਤੇ ਦੋ ਹੀ ਲੈ ਗਏ, ਤਿੰਨ ਆਈਆਂ ਤੇ ਤਿੰਨ ਹੀ ਚਲ ਗਈਆਂ।
ਅੱਛਾ, ਠੀਕ ਆ।
ਕਈ ਵਾਰੀ ਬਣਾਉਂਦੇ ਰਹੇ ਪ੍ਰੋਗਰਾਮ, ਫੋਨ ਕਰਨਾ ਤੁਸੀਂ ਉਹ ਤਰਨਤਾਰਨ ਵਾਲੇ ਸਾਈਡ ਤੇ ਹੋਣਾ, ਵੀ ਸਵੇਰੇ ਆਉਣਗੇ, ਸਵੇਰ ਨੂੰ ਫਿਰ ਮਾਲ ਵਿਕ ਜਾਂਦਾ ਸੀ।
ਹਾਂਜੀ ਹਾਂਜੀ ਹਾਂਜੀ, ਠੀਕ। ਆਪਾਂ ਵਿੱਚੋਂ ਕਈ ਕਾਫੀ ਵਾਰੀ ਟਾਈਮ ਦਾ ਹੀ ਨਹੀਂ ਮੇਲ ਬਣਿਆ
ਆਹ ਸਮਾਂ ਨਹੀਂ ਸਾਡਾ ਰਲਿਆ ਇੱਕ ਦੂਜੇ ਦੇ ਨਾਲ,
ਤੇ ਮਾਲ ਤੇ ਆਈ ਚਲਾਈ ਹੁੰਦਾ ਹੀ ਗਿਆ। ਹੁਣ ਦੋ ਹੀ ਰਹਿ ਗਈਆਂ ਹੁਣ ਵੀ।
ਮਾਲ ਚੱਲਦਾ ਰਿਹਾ ਕੰਮ ਬਹੁਤ ਵਧੀਆ। ਮੈਨੂੰ ਨਾ ਸਗੋਂ ਫੋਨ ਆਉਂਦੇ ਰਹੇ ਕਈ ਸੱਜਣ ਮੇਰੇ ਨਾ ਵੀਡੀਓ ਫੋਨ ਤੇ ਉਹਨਾਂ ਪੁੱਛਣਾ, ਬਾਬਾ ਜੀ ਵੀਡੀਓ ਕਿਉਂ ਨਹੀਂ ਪਾਉਂਦੇ, ਕੀ ਗੱਲ ਹੈ, ਮਾਲ ਨਹੀਂ ਲਿਆਉਂਦੇ ਹੁਣ?
ਅੱਛਾ,
ਮੈਂ ਨਹੀਂ, ਮਾਲ ਤੇ ਲਿਆਈਦਾ ਵਾ, ਪਰ ਇਹ ਆ ਵੀ ਵੀਡੀਓ ਪਾਉਣ ਦਾ ਮੌਕਾ ਹੀ ਨਹੀਂ ਗਾ ਮਿਲਦਾ।
ਮਾਲ ਦੀ ਆਈ ਚਲਾਈ ਹੋਈ ਜਾਂਦੀ।
ਪਰ ਕੱਲ੍ਹ ਇੱਕ ਸੱਜਣ ਆਇਆ, ਆਂਦਾ ਯਾਰ ਇਸ ਤਰ੍ਹਾਂ ਨਾ ਕਰਿਆ ਕਰੋ, ਵੀਡੀਓ ਜ਼ਰੂਰ ਪਾਇਆ ਕਰੋ।
ਠੀਕ ਆ।
ਮੈਂ ਚੱਲ ਪਾ ਦਿੰਦੇ ਹਾਂ ਯਾਰ, ਕੋਈ ਗੱਲ ਨਹੀਂ।
ਤੇ ਅੱਜ ਵੀ ਕੁਛ ਵਿੱਚੋਂ ਨਿਕਲ ਗਈਆਂ ਨਾ ਹੁਣ, ਇੱਕ ਵੱਡੀ ਵੈੜ ਤੋਂ ਇੱਕ।
ਹਾਂਜੀ, ਵੱਛੀਆਂ ਮੇਰੇ ਕੋਲ ਚਾਰ ਹਨ, ਇੱਕ ਵੱਡੀ ਸੀ ਕੱਲ੍ਹ ਲਿਆਂਦੀ ਸੀ ਦੋਂਦੀ ਵੱਛੀ ਕੋਠੇ ਜਿਹੀ ਤੁਹਾਨੂੰ ਕੱਲ੍ਹ ਫੋਨ ਕੀਤਾ ਸੀ।
ਹਾਂਜੀ ਹਾਂਜੀ
ਬਹੁਤ ਆਰ ਬਹੁਤ ਚੰਗੇ ਹਨ, ਵਪਾਰੀ ਭਰਾ ਲੈ ਗਿਆ।
ਹਾਂਜੀ ਹਾਂਜੀ
ਆਪਾਂ ਗੱਲ ਨਹੀਂ ਕਰਨੀ ਕਿਉਂਕਿ ਹਰ ਇੱਕ ਬੰਦੇ ਨੇ ਗਾਂ ਵੇਚਣੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ,
ਵੱਛੀ ਲੱਖੋਂ ਬਾਹਰ ਵਿਕੀ ਆ, ਪਰ ਬਹੁਤ ਚੰਗੀ ਵੱਛੀ ਸੀ, ਦੋਂਦੀ ਵੱਛੀ ਐਡਾ ਤੇ 22 ਕਿਲੋ ਬੋਲਾ ਸੀ ਥੱਲੇ, ਥਣ ਲੱਗਾ ਸੀ ਵੀ ਕਾਹਦੀਆਂ ਗੱਲਾਂ, ਵੀਡੀਓ ਮੇਰੇ ਕੋਲ ਹੈਗੀ ਆ।
ਠੀਕ ਹੈ। ਅੱਛਾ, ਠੀਕ ਆ।
ਤੇ ਤੁਹਾਡੇ ਤੋਂ ਫਿਰ ਕੱਲ੍ਹ ਤੁਸੀਂ ਆਂਦੇ ਤਰਨਤਾਰਨ ਵਾਲੇ ਆ,
ਕੱਲ੍ਹ ਇਸ ਮੌਕਾ ਨਹੀਂ ਮਿਲਿਆ ਇੱਧਰ ਨੂੰ ਆਉਣ ਦਾ।
ਉਹ ਫਿਰ ਆ ਗਏ ਤੇ ਉਹਨਾਂ ਨੇ ਫਿਰ ਆਂਦੇ ਲੱਦੋ ਤੁਸੀਂ ਲੈ ਖੜਨੀ।
ਠੀਕ, ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਬਲਕਾਰ ਸਿੰਘ ਪੰਨੂ ਆ, ਪਿੰਡ ਬੱਦੋਵਾਲ ਕਲਾਂ ਆ, ਸਬ ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਆ ਜੀ।
ਹਾਂਜੀ, ਫਤਿਹਗੜ੍ਹ ਚੂੜੀਆਂ ਦੇ ਬਿਲਕੁਲ ਨਾਲ ਹੀ ਆ ਹਨਾ ਆਪਣਾ,
ਫਤਿਹਗੜ੍ਹ ਚੂੜੀਆਂ ਤੋਂ ਜੇ 10 ਕਿੱਲੇ ਕਹਿ ਲਈਏ ਤੇ ਕੋਈ ਅਤਕਥਨੀ ਨਹੀਂ, ਇੰਨਾ ਕੀ ਸਮਾਂ, ਮਤਲਬ ਅੱਧਾ ਕੁ ਕਿਲੋਮੀਟਰ ਆਪਾਂ ਬੈਂਕ ਤੇ ਬੈਠੇ ਹਾਂ ਬਾਹਰ।
ਤੇ ਜ਼ਿਲ੍ਹਾ ਆਪਣਾ ਗੁਰਦਾਸਪੁਰ ਆ, ਪਰ ਸ਼ਹਿਰ ਆਪਣਾ ਲਾਗੇ ਅੰਮ੍ਰਿਤਸਰ ਪੈ ਜਾਂਦਾ।
ਸ਼ਹਿਰ ਸਾਡੇ ਇਹ ਆ ਵੀ ਸਾਡੇ ਫਤਿਹਗੜ੍ਹ ਚੂੜੀਆਂ ਦੀ ਵਾਰਡ ਜਿਹੜੀ ਹੈ ਇੱਕ ਅੰਮ੍ਰਿਤਸਰ ਜ਼ਿਲ੍ਹੇ 'ਚ ਪੈਂਦੀ ਹੈ। ਅਸੀਂ ਕੋਨੇ ਤੇ ਬੈਠੇ ਹਾਂ ਅੰਮ੍ਰਿਤਸਰ।
ਬਿਲਕੁਲ ਕੰਢੇ।
ਅੰਮ੍ਰਿਤਸਰ ਨੂੰ 18 ਕਿਲੋਮੀਟਰ ਆ ਤੇ ਗੁਰਦਾਸਪੁਰ 70 ਆ, ਤੇ ਜ਼ਿਲ੍ਹਾ ਤਾਂ ਫਿਰ ਗੁਰਦਾਸਪੁਰ 'ਚ ਪੈਂਦੇ ਆ, ਗੁਰਦਾਸਪੁਰ ਹੀ ਵੱਜਣਾ ਵਾ।
ਆਹੋ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਸੂਏ ਵੈੜ ਆ, ਇਹਦੇ ਤੋਂ ਹੀ ਆਪਾਂ ਕਰਨੀ ਆ। ਚੰਗੀ ਤਿਆਰ ਹੁੰਦੀ ਆ ਤੇ ਅਜੇ ਗੱਭਣ ਆ, ਅਜੇ ਇਹਨੇ ਸੂੰਦੀ ਸੂੰਦੀ ਨੇ ਹੋਰ ਤਿਆਰ ਹੋ ਜਾਣਾ ਵਾ। ਜੇ ਪੁੜਿਆਂ ਵੱਲ ਵੀ ਵੇਖੀਏ ਤਾਂ ਕੋਈ ਏਡੀ ਗੱਲ ਨਹੀਂ ਆਪਾਂ ਨੂੰ ਲੱਗਦੀ। ਤੇ ਥਣ ਵੀ ਦੇਖ ਸਕਦੇ, ਗੁਲਾਬੀ ਰੰਗ ਦੇ ਥਣ ਆ, ਕਾਫੀ ਖੂਬਸੂਰਤ ਵੈੜ ਆ ਜਿਹੜੀ।
ਦੱਸੀਏ ਫਿਰ ਇਹਦੇ ਬਾਰੇ ਆਪਾਂ।
ਹਰਪ੍ਰੀਤ, ਪਹਿਲਾ ਸੂਆ ਵੱਛੀ ਨੇ ਸੂਣਾ ਵਾ, ਕੰਨੀਆਂ ਬਰਾਬਰ ਕਰਨ ਡਈ ਆ, ਕਿਉਂਕਿ ਮੁੜ ਕੇ ਅਗਲਾ ਗਾਹਕ ਆਣ ਕੇ ਕਹੇ ਤੁਸੀਂ ਕਹਿੰਦੇ ਹੋ ਚੌਗੀ ਆ, ਤੁਸੀਂ ਕਹਿੰਦੇ ਹੋ ਦੋਧੀ ਆ।
ਹਾਂਜੀ। ਅੱਛਾ। ਹਾਂਜੀ।
ਇਸ ਕਰਕੇ ਕਈ ਡੰਗਰ ਥੋੜਾ ਜਿਹਾ ਲੇਟ ਹੋ ਜਾਂਦੇ ਆ।
ਹਾਂਜੀ ਹਾਂਜੀ।
ਪਰ ਮੈਂ ਇਹ ਮਹਿਸੂਸ ਕਰਨਾ, ਜਿਹੜਾ ਡੰਗਰ ਥੋੜਾ ਜਿਹਾ ਲੇਟ ਹੋ ਕੇ ਪੱਕਦਾ, ਦੁੱਧ ਬੜਾ ਦਿੰਦਾ ਉਹ।
ਹਾਂਜੀ ਹਾਂਜੀ।
ਵੱਛੀ ਪਹਿਲਾ ਸੂਆ ਹੀ ਆ, ਕੰਨੀਆਂ ਬਰਾਬਰ ਕਰਨ ਲੱਗੀ ਆ, ਦੁੱਧ 30 ਕਿਲੋ ਹੀ ਪਾ ਦੇਗੀ।
ਠੀਕ ਹੈ। ਠੀਕ ਹੈ। ਅੱਛਾ।
ਜਿਹੋ ਜਿਹਾ ਨੂੰ ਥਣ ਤੇ ਜਿਹੋ ਜਿਹਾ ਨੂੰ ਕਰਮ ਵਾਲੀ ਨੂੰ ਭਾਂਡਾ ਲੱਗਾ ਵਾ, 30 ਗੜਵੀਆਂ ਦੁੱਧ ਦੇ ਵੱਛੀ ਪਾਵੇਗੀ, ਹੱਸ ਕੇ ਪਾਵੇਗੀ।
ਹਾਂਜੀ। ਠੀਕ ਆ।
ਤੇ ਬਹੁਤ ਚੰਗੀ ਵੈੜ ਹੈ, ਮੇਰੇ ਅੱਖਾਂ ਦੇ ਵਿੱਚ ਬਹੁਤ ਚੰਗੀ ਖਰੀ ਵੈੜ ਆ, ਬਹੁਤ ਹੀ ਚੰਗੀ ਜਿਹਨੂੰ ਕਹਿੰਦੇ ਆ।
ਸੋਹਣੀ ਵੈੜ ਆ ਬਾਕੀ। ਤੇ ਇਹਨੂੰ ਬੰਨਿਆ ਨਹੀਂ ਫਿਰ?
ਬੰਨਣ ਦੀ ਲੋੜ ਹੀ ਨਹੀਂ ਭਾਜੀ, ਧੀਰੀ ਇੰਨੀ ਵੀ ਚੰਗੀ ਇੰਨੀ, ਬੰਨਣ ਦੀ ਲੋੜ ਹੀ ਨਹੀਂ ਕੋਈ ਪੈਂਦੀ।
ਠੀਕ, ਚਲੋ ਇੱਕ ਵਾਰੀ
ਪਿੱਛੇ ਵੀ ਇਦਾਂ ਵੀਰ ਜੀ
ਹਾਂਜੀ,
ਲੈ ਆਇਓ ਬਾਹਰ, ਉੱਥੋਂ ਘੁਮਾ ਕੇ ਲਿਆਓ ਇੱਕ ਵਾਰੀ ਚੰਗੀ ਤਰ੍ਹਾਂ ਤੋਰ ਕੇ।
ਤੁਰੀ ਫਿਰਦੀ ਸੀ।
ਉਹਨੇ ਆਪੇ ਵਿਚਾਰੀ ਨੂੰ ਤੁਰੇ ਜਾਣਾ। ਬਹੁਤ ਚੰਗੀ ਸਲੱਗ ਵੈੜ ਹੈ, ਫੜ ਲਾ ਪੁੱਤ ਨੂੰ, ਬਹੁਤ ਚੰਗੀ ਚੰਗੀ। ਚੱਲ ਪੁੱਤ ਓਏ,
ਲੈ ਆਇਓ, ਲੈ ਆਇਓ ਪੂਰੀ ਉੱਥੋਂ। ਇੱਕ ਵੱਛੀ ਵੀ ਤੁਹਾਨੂੰ ਵਿਖਾਉਂਦੇ ਆ, ਵੀਰ ਜੀ ਹੁਣੀ ਬੜੇ ਰੀਝ ਨਾਲ ਪਾਲਣ ਦੇ ਆ ਵੀ ਤਿਆਰ ਕਰਨ ਦੇ ਆ। ਤੇ ਆਹ ਵੀਰ ਜੀ ਵੱਛੀ ਤੇ ਪੂਰੀ ਪਿੰਜਰੇ ਜਿੱਡੀ ਵੱਛੀ ਆਹ ਦੇਖ ਸਕਦੇ, ਆਮ ਗਾਵਾਂ ਜਿੱਡੀ ਤੇ ਵੱਛੀ ਜਿਹੜੀ ਹੋ ਵੀ ਗਈ ਆ ਇਹ।
ਹਾਂਜੀ
ਤੇ ਵੱਛੀ ਬਾਰੇ ਵੀ ਦੱਸੋ ਹਾਂ ਵੀਰ ਜੀ ਕੋ।
ਹਾਂਜੀ, ਇਹ ਵੱਛੀ ਵੀਰ ਜੀ ਗਲੈਕਸੀ ਦੀ ਜੇ।
ਠੀਕ ਹੈ। ਤੇ ਪੂਰੇ ਸ਼ੌਂਕ ਨਾਲ ਤੇ ਤਿਆਰ ਕਰਨਾ ਫਿਰ।
ਹਾਂਜੀ, ਪੂਰੇ ਆਪਣੇ ਤੋਂ ਮਨੋਂ ਤਣੋਂ ਕੇ ਡੇ ਜੇ।
ਠੀਕ ਆ, ਦੇਖ ਸਕਦੇ ਬਾਕੀ ਸਾਂਭ ਪੂਰੀ ਚੰਗੀ ਕਰਨ ਦੇ ਆ ਇਹ।
ਅਜੇ 2 ਮਹੀਨੇ ਦੀ ਨਹੀਂ ਹੋਈ
ਬੜਾ ਮਨ ਖੁਸ਼ ਹੁੰਦਾ ਇਹੋ ਜਿਹੇ ਪਸ਼ੂ ਵੇਖ ਕੇ। ਤੇ ਅੱਛਾ, 2 ਮਹੀਨੇ ਉਮਰ ਨਹੀਂ।
ਉਮਰ ਦੀ, 2 ਮਹੀਨੇ ਨਹੀਂ ਹੋਈ, ਇੱਕ ਦੋ ਦਿਨ ਘੱਟ ਨੇ ਵਿੱਚੋਂ।
ਤੇ ਆਹ ਦੇਖ ਸਕਦੇ ਤੇ ਪੂਰੀ ਪਿੰਜਰੇ ਜਿੱਡੀ ਹੋ ਵੀ ਗਈ ਆ, ਤੇ ਜੇ 2 ਮਹੀਨਿਆਂ ਦੇ ਲਾਗੇ ਜਿਹੜੀ ਉਮਰ ਇਹਦੀ ਦੱਸਦੇ ਆ। ਬਾਕੀ ਚੀਜ਼ਾਂ ਸਾਂਭਣੀਆਂ ਪੈਂਦੀਆਂ ਵਾ, ਤੇ ਖਰਚਾ ਤੇ ਇਹਦਾ ਹੁਣ ਵੀ ਕਿੰਨਾ ਖਰਚਾ ਤੇ ਹੋ ਵੀ ਗਿਆ ਹੋਣਾ ਵਾ।
ਖਰਚਾ ਵੀਰ ਜੀ ਇਹਨੂੰ ਅਸੀਂ 8 ਲੀਟਰ ਦੁੱਧ ਪਿਆਉਂਦੇ ਆ
ਖਰਚਾ ਬੜਾ ਹੁੰਦਾ,
ਅੱਛਾ।
ਤੇ ਕੋ 3 ਕਿਲੋ ਫੀਡ ਖਾ ਜਾਂਦੀ ਜੀ।
ਅੱਛਾ।
ਹਾਂਜੀ, ਤੇ ਬਾਕੀ ਜਿਹੜੇ ਵਿਟਾਮਿਨ ਵਟੂਮਨ ਉਹ ਅੱਡ ਚੱਲਣ ਦੇ।
ਤੇ ਜਿੱਦਾਂ ਜਿੰਨੇ ਚਿਰ ਨੂੰ ਤਿਆਰ ਹੋਣੀ ਆ ਉਨੇ ਚਿਰ ਨੂੰ ਤੇ ਖਰਚਾ।
ਲੱਖ ਨੂੰ ਪਹੁੰਚ ਜਾਣੀ ਇਹਨੇ।
ਹਾਂ, ਲੱਖ ਡੇਢ ਨੂੰ ਭਾਵੇਂ ਪਹੁੰਚ ਜੇ, ਪਰ ਇਹਦੇ ਨਾਲ ਦੇ ਹਰ ਬੱਚਾ ਵੀ ਨਹੀਂ ਕਿਤੇ ਲੱਭਣਾ।
ਠੀਕ ਆ।
ਹਾਂਜੀ,
ਠੀਕ ਹੈ। ਤੇ ਬਾਕੀ ਜਦੋਂ ਫਿਰ ਤਾਈਓ ਤੇ ਫਿਰ ਪੈਸੇ ਵੱਟਦੇ ਆ ਸਾਰੇ।
ਚਲੋ ਚੱਲ ਪੁੱਤ ਓਏ,
ਚਲ।
ਇਹ ਵੀ ਵੀਰ ਜੀ ਸਪਾਈਕ ਦੇ ਸੀਮਨ ਦੀ ਆ ਵੱਛੀ,
ਅੱਛਾ, ਆਪ ਇਹ ਸਪਾਈਕ ਦੀ ਆ।
ਬਹੁਤ ਹਰਪ੍ਰੀਤ ਖਰੀ ਵੈੜ ਹੈ ਮੇਰੇ ਅੱਖਾਂ 'ਚ।
ਤੇ ਹੈਮਰ ਦਾ ਉਹ ਸੀਮਨ ਦੱਸਦੇ ਆ ਲੱਗਾ ਵਾ, ਪਰ ਸੈਕਸਡ ਨਹੀਂ ਲੱਗਾ, ਦੂਜਾ ਲੱਗਾ ਵਾ, ਸੀਮਨ ਲੱਗਾ ਵਾ, ਪਰ ਹੈਮਰ ਦਾ ਲੱਗਾ।
ਠੀਕ ਆ। ਹੈਮਰ ਦਾ ਗਾੜੀ ਕਹਿੰਦੇ ਕਿ ਟੀਕਾ ਲੱਗਿਆ ਤੇ ਨੋਰਮਲ ਟੀਕਾ ਜਿਹੜਾ ਲੱਗਾ ਵਾ, ਵੱਛੀ ਵਾਲਾ ਨਹੀਂ ਆ। ਤੇ ਕਿੰਨਾ ਕੁ ਰੱਖਣਾ ਫਿਰ ਇਹਦਾ ਮੁੱਲ ਆਪਾਂ?
ਹਰਪ੍ਰੀਤ, ਜਿਸ ਤਰ੍ਹਾਂ ਤੈਨੂੰ ਥਣ ਭਾਂਡਾ ਲੱਗਾ ਵਾ, ਜਿਵੇਂ ਦਾ ਰੰਗ ਢੰਗ ਰੁੱਖ ਢੰਗ ਆ, ਜਿਵੇਂ ਕੱਦ ਆ ਇਹਦਾ, ਵੀ ਬਹੁਤੇ ਵੱਡੇ ਕੱਦ ਨਾਲ ਕੋਈ ਡੰਗਰ ਜ਼ਿਆਦਾ ਨਹੀਂ ਤੰਦਰੁਸਤ ਹੁੰਦਾ।
ਹਾਂਜੀ। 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 ਆ ਨਹੀਂ ਨਹੀਂ, ਕੱਦ ਦਰਮਿਆਨਾ ਕੱਦ ਆ ਤੇ ਮਤਲਬ ਵਧੀਆ ਰਹਿੰਦਾ ਇਹ ਜਗ੍ਹਾ।
ਹਾਂਜੀ ਹਾਂਜੀ, ਇਹ ਆ ਵੀ ਛੋਟੀਆਂ ਜਿਹੀ ਵੀ ਮਾਸਾ ਕੁ ਜਿੰਨੀ ਆ, ਆਮ ਗਾਈਆਂ ਜਿੰਨਾ ਕੱਦ ਆ, ਮੈਂ ਕਹਿੰਦਾ ਵੀ ਬਹੁਤ ਵੱਡੀ ਨਹੀਂ ਗੀ, ਪੂਰੀ ਗਾਈਆਂ ਜਿੱਡੀ, ਪੂਰੀ ਗਾਈਆਂ ਜਿੱਡੀ ਆਮ ਜਿੱਡਾ ਕੱਦ ਪੂਰਾ ਵਾ।
ਹਾਂਜੀ ਹਾਂਜੀ। ਹਾਂ, ਬਹੁਤਾ ਵੱਡੇ ਨਹੀਂ ਜਿਸ ਤਰ੍ਹਾਂ ਹੁੰਦੀਆਂ ਕਿ ਬੜੀਆਂ ਉੱਚੀਆਂ। ਹਾਂਜੀ ਹਾਂਜੀ।
ਮੁੱਲ ਵੇਖੋ ਕਰਨ ਨੂੰ ਲੱਖ ਰੁਪਏ ਦੀ ਵੈੜ ਕਹਿ ਦਈਏ ਤੇ ਕੋਈ ਗੱਲ ਨਹੀਂ ਗੀ ਹੈਗੀ।
ਹਾਂਜੀ ਹਾਂਜੀ।
75,000 ਰੁਪਏ ਚ ਮਾਨਤਾਨ ਕਰਾਂਗੇ।
ਅੱਛਾ, ਮਾਨਤਾਨ 75 ਚੋਂ ਕਰ ਦੋਗੇ।
ਹਾਂ, ਤੇ ਮੈਂ 75 ਕਿਹਾ ਤਾਂ ਵੱਛੀ ਪਹਿਲੇ ਫੋਨ ਨਾਲ ਵਿਕਣੀ ਆ।
ਠੀਕ ਆ।
ਜਿਹਨੂੰ ਪਤਾ ਵਾ ਵੀ ਇਹ ਵੈਰਾਈਟੀ ਕੀ ਹੈ, ਇਹ ਚੀਜ਼ ਕੀ ਆ, ਦੂਜਾ ਫੋਨ ਨਹੀਂ ਕੋਈ ਕਰੇਗਾ ਵੀ ਉਹਨੇ ਆਖਣਾ ਆਉਣ ਤੋਂ ਕੋਈ ਗੱਲ ਨਹੀਂ ਗੀ।
ਜਾਂ ਹਾਂਜੀ ਹਾਂਜੀ। ਠੀਕ ਆ। ਥਣ ਦਿਖਾ ਦਈਏ ਤੇ ਇੱਕ ਵਾਰੀ ਲਾਗੇ ਤਾਂ ਫਿਰ ਤਾਂ।
ਬਹਿਣੀ ਵਾਲੇ ਪਾਸੇ।
ਵੇਸ ਬਾਨੀਆਂ ਚਾਲੂ ਹੋ ਗਈਆਂ, ਅਜੇ 10 ਦਿਨ ਵੱਛੀ ਲੈਂਦੀ ਹੈ।
ਅਜੇ ਭਲਾਂ ਭੁਲਾਂ ਵੀ ਆ ਕੁਛ, ਜਦੋਂ ਭਲਾਂ ਭੁਲਾਂ ਲੱਥੀਆਂ ਹਵਾਨੇ ਦੀਆਂ ਨਾੜਾਂ ਪ੍ਰੋਪਰ ਦਿਖਣ।
ਬੂਥੀ ਤੇ ਮਾਰੋ ਵੇਖ, ਬੂਥੀ ਵੇਖੋ ਵੈੜ ਦੀ ਕੀ ਕਹਿੰਦੀ ਹੈ, ਕੰਨ ਵੇਖੋ।
ਚਿਹਰਾ ਦੇਖ ਸਕਦੇ ਬੜਾ ਪਿਆਰਾ ਵਾ, ਛੋਟੇ ਛੋਟੇ ਕੰਨ ਆ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਇਹ ਵੀ ਤੁਹਾਨੂੰ ਦਿਖਾ ਦਈਏ, ਇਹ ਵੀ ਕਾਫੀ ਕਮਾਲ ਦੀ ਆ। ਥਣ ਬੜਾ ਲਾਜਵਾਬ ਇਹਦੇ ਕੋਲ ਵੀ, ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਆਪਾਂ ਦੇਖ ਸਕਦੇ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਪਰ ਵੀ ਬਹੁਤ ਚੰਗੀ ਖਰੀ ਵੈੜ ਆ ਵੀ, ਦੂਜਾ ਸੂਆ ਇਹਨੇ ਪ੍ਰੋਪਰ ਸੂਣਾ ਵਾ।
ਠੀਕ ਆ, ਇਹਨੇ ਦੂਸਰਾ ਸੂਆ ਸੂਣਾ ਹੈ ਤੇ ਚੰਗੀ ਤਿਆਰ ਹੁੰਦੀ।
ਤੇ ਥਣ ਇਹੋ ਜਿਹਾ ਵੱਛੀ ਨੂੰ ਲੱਗਾ ਵਾ ਵੀ ਬਹੁਤ ਜਿਹੜਾ ਬਹੁਤ ਜਿਹਨੂੰ ਚੰਗਾ ਕਹਿੰਦੇ ਆ, ਬਹੁਤ ਚੰਗਾ ਥਣ ਲੱਗਾ ਵੇ।
ਠੀਕ ਆ,
ਪੀੜ੍ਹੀ ਦੇ ਪਾਵਿਆਂ ਨੂੰ ਥਣ ਲੱਗੇ ਹੋਏ,
ਠੀਕ ਆ।
ਬਹੁਤ ਚੰਗੇ ਥਣ ਲੱਗੇ ਹੋਏ।
ਬਾਕੀ ਗਾਂ ਨੂੰ ਵੀ ਚੰਗੀ ਤਿਆਰ ਹੁੰਦੀ ਤੇ ਪਛਾਣ ਨੂੰ ਵੀ ਚੰਗੀ ਤਿਆਰ।
ਮੈਂ ਨਾ ਕੋਈ ਕਮੀ ਕੋਈ ਨਹੀਂ ਹੈਗੀ ਤੇ ਬਹੁਤ ਚੰਗੀ ਵੱਛੀ
ਤੋਰ ਕੇ ਦਿਖਾ ਦਈਏ ਫੇਰ ਹੀ ਇਹਦੀ ਬਾਕੀ ਦੇ ਛੋਟੇ ਛੋਟੇ ਕੰਨ ਨੇ ਇਹਦੇ ਵੀ।
ਜਾਤ ਨਸਲ ਹੈ, ਬਰੀਡ ਆ ਪੂਰੀ।
ਬਾਕੀ ਇਕੱਠੀਆਂ ਰਹਿੰਦੀਆਂ, ਇਹਦਾ ਵੀ ਜੀ ਨਹੀਂ ਲੱਗਦਾ ਉਹਦੇ ਤੋਂ ਬਿਨਾਂ। ਗਾਵਾਂ ਦਾ ਇਹੀ ਹੁੰਦਾ, ਤਾਂਹੀਓ ਕਿਤੇ ਇਕੱਲਾ ਪਸ਼ੂ ਰਹਿ ਜੇ ਤੇ ਜੀ ਫਿਰ ਘੱਟ ਹੀ ਲੱਗਦੇ ਇਹਨਾਂ ਦੇ। ਜਿਸ ਤਰ੍ਹਾਂ ਹੁਣ ਉਹ ਬਾਹਰ ਆਈ ਆ ਤੇ ਇਹ ਵੀ ਨਾਲ ਹੀ ਉਹਦੇ ਬਾਹਰ ਆ ਗਈ ਆ, ਤੇ ਜਦੋਂ ਖੁੱਲੀ ਆ ਤੇ ਉਦੋਂ ਦੀ ਵੀ ਉਹਦੇ ਨਾਲ ਨਾਲ ਹੀ ਇਹ ਵੀ ਰਹਿੰਦੀ ਆ।
ਚੱਲ ਆ ਜਾ ਪੁੱਤ, ਆ ਜਾ। ਠੰਡੀ ਬੜੀ,
ਆਹ ਦੇਖ ਸਕਦੇ ਹਵਾਨਾ ਇਹ ਵੀ ਚੰਗਾ ਦੇ ਤਿਆਰ ਕਰਨਾ।
ਬਹੁਤੀਆਂ ਚੰਗੀਆਂ ਵਿਚਾਰੀਆਂ ਦੋਵੇਂ, ਜੋੜਾ ਬਹੁਤ ਚੰਗਾ।
ਆਹ ਦੇਖ ਸਕਦੇ ਜੀ। ਬਾਕੀ ਖੜੇ ਕੋਈ ਚੰਗੀ ਸਾਂਭ ਵਾਲਾ ਜਿਹੜਾ ਵੀਰ ਸਾਂਭ ਕਰ ਸਕਦਾ ਇਹਨਾਂ ਦੀ। ਤੇ ਵੀਰ ਜੀ ਇਹ ਕਿੰਨੇ ਕੁ ਦੁੱਧ ਵਾਲੀ ਆ?
ਵੀਰ ਜੀ ਇਹਨੇ ਪਹਿਲੇ ਸੂਏ 20 ਬਾਹਰ ਦੁੱਧ ਪਾਇਆ ਵਾ, ਮੈਂ 25 ਦੀ ਗਰੰਟੀ ਦਵਾਂਗਾ।
ਠੀਕ ਆ, ਅੱਛਾ ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ
ਮੁੱਲ ਯਾਰ ਮੈਂ ਤਾਂ ਨਾ ਇਹਦਾ ਵੀ 75 ਹੀ ਕਰੀਏ, ਇਹਦਾ ਲੈਣ ਦੇਣ 2 ਘੱਟ 70 ਦੀ ਦੇ ਦਿਆਂ।
ਵਿੱਚ? ਅੱਛਾ, ਇਹ 68,000 ਦੀ ਦੇ ਦੋਗੇ।
ਹਾਂਜੀ, 60,000 ਦੀ ਬੈਠ ਦੇ ਮਾਨਤਨ ਹੋਣਾ ਇਹ ਚੋਂ।
ਠੀਕ ਹੈ ਜੀ। ਅੱਛਾ, ਮਾਨਤਨ ਕਰ ਦੇ
ਹਾਂਜੀ ਹਾਂਜੀ। ਜੇ ਕੋਈ ਕਹੇ ਵੀ 50 55 60 ਵਾਲੇ, ਉਹ ਨਹੀਂ ਗੱਲ ਹੈਗੀ ਕੋਈ।
ਥੋੜਾ ਉਨੇ ਇੱਕੀ ਦਾ ਹੀ ਫਰਕ ਆ ਕਿ ਇਹ ਆ ਕਿ
ਹਾਂਜੀ, ਥੋੜਾ ਬਹੁਤਾ ਮਾਨਤਨ ਨਹੀਂ ਹੋਣਾ, ਕਿਉਂਕਿ ਵੇਖੋ ਅਸੀਂ 80 90 95 ਮੁੱਲ ਕਰ ਛੜੀਏ, ਉਹਦਾ ਫਾਇਦਾ ਨਹੀਂ ਕੋਈ ਵੀ ਹੈਗਾ।
ਸੌਦੇਬਾਜ਼ੀਆਂ 'ਚ ਨਹੀਂ ਪੈਣਾ ਕਿ।
ਲੈਣੀ ਨਾ ਲੈਣੀ ਅਗਲੇ ਦੀ ਮਰਜ਼ੀ ਆ,
ਹਾਂਜੀ
ਚਿਰ ਬਾਅਦ ਵੀਰ ਜੀ ਵੀਡੀਓ ਪਾਈ ਹੈ ਤੇ ਅਸੀਂ ਫਿਰ ਸਿਰਫ।
ਇਹ ਤੋਂ ਮਾਨਤਾਨ ਆਪਾਂ ਕਰਾਂਗੇ। ਕਿਉਂਕਿ ਚਿਰਾਂ ਬਾਅਦ ਵੀਡੀਓ ਪਾਈ ਆ, ਅਸੀਂ ਉੱਚੇ ਜੇ ਮੁੱਲ ਕਰ ਛੜੀਏ ਹਵਾ ਜੀ, ਉਹਦਾ ਫਾਇਦਾ ਕੋਈ ਨਹੀਂ ਹੈਗਾ।
ਹਾਂਜੀ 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 ਠੀਕ ਹੈ,
ਇਸ ਕਰਕੇ ਇਹ ਵੀ ਜੋ ਲੈਣ ਦੇਣ ਵਾਲਾ ਗੱਲ ਕੀਤੀ ਆ, ਦੇ ਦਿਆਂਗੇ ਬੈਠ ਆਪਣਾ ਕੋਈ ਗੱਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਦੋਵੇਂ ਪਾਸ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।